ਉਮੀਦ ਹੈ ਤੁਹਾਨੂੰ ਆਵਾਜ਼ ਆਉਂਦੀ ਹੋਏਗੀ। ਥੋੜਾ ਮਾਈਕ ਸੈੱਟ ਕਰ ਲਈਏ। Hello hello, 1 2 3, hello hello. ਉਮੀਦ ਹੈ ਸਾਰਿਆਂ ਨੂੰ ਆਵਾਜ਼ ਆਉਂਦੀ ਹੋਏਗੀ। ਅੱਜ ਇਸ ਲਾਈਵ ਦਾ ਜੋ ਮਕਸਦ ਹੈ, ਉਹ ਹੈ ਤੁਹਾਡੇ ਸਵਾਲਾਂ ਦੇ ਸਾਰਿਆਂ ਦੇ ਜਵਾਬ ਇਸ ਲਾਈਵ ਦੇ ਵਿੱਚ। ਦੇਖਦੇ ਹਾਂ ਕੌਣ-ਕੌਣ ਇਸ ਲਾਈਵ ਦੇ ਵਿੱਚ ਜੁੜਦਾ। ਆਪਾਂ ਥੋੜ੍ਹੀ ਜਿਹੀ ਵੇਟ ਕਰਾਂਗੇ। ਓਨਾ ਚਿਰ ਆਪਾਂ ਆਪਣੀ ਜਗਾ ਲਈਏ ਧੂਫ ਅਗਰਬੱਤੀ। ਓਨਾ ਚਿਰ ਆਪਾਂ ਧੂਫ ਅਗਰਬੱਤੀ ਜਗਾ ਲਈਏ। ਜੋ ਜੋ ਸਵਾਲ ਪੁੱਛ ਰਹੇ ਆ, ਸਵਾਲ ਇੱਕ ਦਫਾ ਫੇਰ ਤੁਸੀਂ ਰਾਈਟ ਕਰਿਓ ਤਾਂ ਕਿ ਮੈਨੂੰ ਪਤਾ ਚੱਲ ਜਾਏ। ਜੋ ਵੀ ਕਿਸੇ ਦੇ ਸਵਾਲ ਨੇ, ਉਹ ਸਵਾਲ ਤੁਸੀਂ ਲਿਖ ਦਿਓ। ਪਹਿਲਾਂ ਮੈਨੂੰ ਦੱਸੋ, ਮੇਰੀ ਆਵਾਜ਼ ਆ ਰਹੀ ਹੈ ਸਾਰਿਆਂ ਨੂੰ? ਜੇਕਰ ਆ ਰਹੀ ਹੈ ਤੇ ਮੈਨੂੰ ਜ਼ਰੂਰ ਦੱਸਿਓ ਕਿ ਵੀ ਆਵਾਜ਼ ਆ ਰਹੀ ਹੈ। ਠੀਕ ਹੈ, ਪੂਰੀ ਆ ਰਹੀ ਹੈ? ਪਰਫੈਕਟ ਆ ਰਹੀ ਹੈ ਆਵਾਜ਼? ਠੀਕ ਹੈ ਜੀ, ਮਨਜੀਤ ਕੌਰ ਜੀ। ਆਪਾਂ ਇੱਕ ਮਿੰਟ ਧੂਫ ਜਗਾ ਲਈਏ, ਕਿਉਂਕਿ ਜੋ ਔਰਾ ਹੈ ਉਹ ਧੂਫ ਦੇ ਨਾਲ ਹੀ ਵਾਤਾਵਰਨ ਪ੍ਰਭਾਵਿਤ ਹੋ ਜਾਂਦਾ, ਕੁਛ ਹੋਰ ਉਹੋ ਜਿਹੀ ਗੱਲ ਨਹੀਂ ਹੈਗੀ। ਵਾਤਾਵਰਨ ਸ਼ੁੱਧ ਕਰਨ ਦੇ ਲਈ ਧੂਫ ਅਗਰਬੱਤੀ ਜ਼ਰੂਰੀ ਹੈ। ਅਗਰ ਕਿਸੇ ਨੂੰ ਧੂੰਏਂ ਤੋਂ ਪ੍ਰੋਬਲਮ ਹੋਵੇ ਜਾਂ ਹੋਵੇ ਤੇ ਫਿਰ ਉਹ ਇਕੱਲਾ ਫਰੈਗਰੈਂਸ ਵਾਲੇ ਜਿਹੜੇ ਉਹ ਸੈਂਟ ਹੁੰਦੇ ਆ, ਉਹ ਛਿੜਕ ਸਕਦਾ, ਠੀਕ ਹੈ। ਤੇ ਆਪਾਂ ਧੂਫ ਅਗਰਬੱਤੀ ਜਗਾ ਰਹੇ ਹਾਂ। ਜ਼ਿੰਦਗੀ ਦੀਆਂ ਮੁਸ਼ਕਲਾਤਾਂ ਦੇ ਵਿੱਚ ਬੰਦਾ ਹਰ ਰੋਜ਼ ਪਰਮਾਤਮਾ ਦੇ ਅੱਗੇ ਅਰਜ਼ੋਈ ਤੇ ਅਰਦਾਸ ਬੇਨਤੀ ਕਰਕੇ ਹੀ ਨਿਕਲਦਾ ਹੈ। ਤੇ ਜਦੋਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਤੇ ਉਹਨੂੰ ਪਰਮਾਤਮਾ ਤੋਂ ਆਸ ਹੁੰਦੀ ਹੈ ਕਿ ਪਰਮਾਤਮਾ ਹੀ ਸਾਡਾ ਸਭ ਕੁਝ ਕਰੇਗਾ। ਪਰ ਉਸ ਤੋਂ ਪਹਿਲਾਂ ਉਸ ਨੂੰ ਆਪਣੇ ਉੱਤੇ ਯਕੀਨ ਹੋਣਾ ਚਾਹੀਦਾ ਕਿ ਵੀ ਮੈਂ ਜਿਸ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਿਹਾ, ਉਹ ਪਰਮਾਤਮਾ ਮੇਰੇ ਅੰਦਰ ਹੀ ਵਸਦਾ ਹੈ। ਸਭ ਤੋਂ ਪਹਿਲਾਂ ਤਾਂ ਬੰਦੇ ਨੂੰ ਆਪਣੇ ਉੱਤੇ ਹੀ ਵੀ ਯਕੀਨ ਹੋਣਾ ਚਾਹੀਦਾ ਹੈ। ਇੱਕ ਨਾ ਮੇਰੇ ਕੋਲ ਬੜਾ ਵਧੀਆ ਧੂਫ ਵਾਲਾ ਹੈਗਾ, ਆ ਦੇਖੋ, ਮੈਂ ਤੁਹਾਨੂੰ ਦਿਖਾਉਣਾ। ਆ ਦੇਖੋ, ਆ ਇਹਦਾ ਥੱਲੇ ਵਾਲਾ ਬਾਕਸ ਹੈ, ਆ ਤੁਸੀਂ ਦੇਖ ਰਹੇ ਹੋਵੋਗੇ। ਇਹ ਨਾ ਮੈਨੂੰ ਗਿਫਟ ਕੀਤਾ ਸੀਗਾ ਕਿਸੇ ਨੇ, ਬਹੁਤ ਸੋਹਣਾ। ਤੇ ਆ ਇਹਦਾ ਉੱਪਰ ਵਾਲਾ ਕਵਰ ਹੈ, ਠੀਕ ਹੈ। ਜਦੋਂ ਇਹਨੂੰ ਇਹਦੇ ਵਿੱਚ ਰੱਖਾਂਗੇ ਨਾ ਤੇ ਬਹੁਤ ਸੋਹਣੀ ਫਰੈਗਰੈਂਸ ਤੇ ਔਰਾ ਬੜਾ ਪੋਜ਼ੀਟਿਵ ਹੋਏਗਾ, ਠੀਕ ਹੈ। ਇਹ ਸਾਡੀ ਵੀਡੀਓ ਦੀ ਪਹਿਲੀ ਵੀਡੀਓ livestream ਦੀ, ਇਸ ਵਾਸਤੇ ਪਹਿਲੀ ਵੀਡੀਓ ਦੇ ਵਿੱਚ ਆਪਾਂ ਧੂਫ ਅਗਰਬੱਤੀ ਆਪਣੀ livestream ਦੀ ਕਰ ਰਹੇ ਹਾਂ, ਤਾਂ ਕਿ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ। ਵੈਸੇ ਤਾਂ ਲੱਗ ਨਹੀਂ ਸਕਦੀ, ਸ਼ਹੀਦਾਂ ਸਿੰਘਾਂ ਦਾ ਪਹਿਰਾ ਇੱਥੇ ਇਸ ਵਕਤ। ਹੁਣ ਆਹ ਦੇਖਿਓ, ਬੜੀ ਵਧੀਆ ਚੀਜ਼ ਹੋਣ ਲੱਗੀ ਹੈ, ਤੁਹਾਨੂੰ ਪੋਜ਼ੀਟਿਵਿਟੀ ਮਿਲੇਗੀ। ਜਦੋਂ ਮੈਂ ਇਸ ਨੂੰ ਬੰਦ ਕਰੂੰਗਾ ਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ। ਦੇਖੋ, this is ਇਹ ਆ। ਸੋ ਆਪਾਂ ਇਹਨੂੰ ਇੱਥੇ ਰੱਖ ਦਿੰਦੇ ਹਾਂ ਜੀ। ਸੋ ਥੋੜ੍ਹਾ ਜਿਹਾ ਪਰਫਿਊਮ ਆਪਾਂ ਛਿੜਕਾਂਗੇ। ਅੱਜ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਮਾਲਾ ਨਹੀਂ ਪਾਈ, ਬਟ ਮਾਲਾ ਮੇਰੇ ਕੋਲ ਹੈ, ਮੈਂ ਮਾਲਾ ਵੇਅਰ ਕਰਨ ਲੱਗਾ। ਫਿਰ ਮੈਂ ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਣਾ। ਸੋ ਸਾਨੂੰ ਫੋਨ ਆਉਣੇ ਵੀ ਚਾਲੂ ਹੋ ਗਏ ਆ ਤੇ ਉਹਦੇ ਲਈ ਹੈੱਡਫੋਨਸ ਆਪਾਂ ਲਗਾਉਂਦੇ ਹਾਂ। ਇੱਕ ਇੱਕ ਕਰਕੇ ਤੁਸੀਂ ਸਾਰੇ ਮੈਨੂੰ ਸਵਾਲ ਪੁੱਛੋ ਤੇ ਫਿਰ ਮੈਂ ਤੁਹਾਨੂੰ ਦੱਸੂੰਗਾ ਕਿ ਵੀ ਸਵਾਲਾਂ ਦੇ ਕੀ ਜਵਾਬ ਹੋਣਗੇ, ਠੀਕ ਹੈ। ਹੈਲੋ।
ਸਤਿ ਸ਼੍ਰੀ ਅਕਾਲ ਹਰਮਨ ਜੀ, ਆਪਾਂ YouTube 'ਤੇ ਲਾਈਵ ਚੱਲ ਰਹੇ ਹਾਂ ਅਤੇ ਤੁਹਾਡੀ ਆਵਾਜ਼ ਬਾਹਰ ਨਹੀਂ ਆ ਰਹੀ ਕਿਸੇ ਦੇ ਅੱਗੇ, ਤੁਹਾਡੀ ਆਵਾਜ਼ ਸਿਰਫ ਮੇਰੇ ਤੱਕ ਹੀ ਪਹੁੰਚ ਰਹੀ ਹੈ। ਅਸੀਂ ਬੈਠੇ ਹਾਂ ਮੇਰੇ ਆਪ ਦੇ ਚੈਨਲ ਦੇ ਉੱਤੇ, ਮਨਪ੍ਰੀਤ ਸਿੰਘ ਵਿਰਕ ਦੇ। ਹਾਂਜੀ, ਤੁਸੀਂ ਇਸ ਵਕਤ YouTube live 'ਤੇ ਆ, ਤੁਸੀਂ ਜੋ ਵੀ ਸਵਾਲ ਪੁੱਛੋਗੇ ਤੇ ਸਵਾਲ ਤਾਂ ਕੀ ਕਹਿੰਦੇ ਆ ਮੈਨੂੰ ਹੈੱਡਫੋਨਸ ਦੇ ਰਾਹੀਂ ਅੰਦਰ ਸੁਣਾਈ ਦੇਣਗੇ, ਪਰ ਰਿਕਾਰਡ ਸਾਹਮਣੇ ਹੋ ਰਿਹਾ। ਹਾਂਜੀ, ਤੁਸੀਂ ਜੇ ਕੁਛ ਪੁੱਛਣਾ ਤਾਂ ਪੁੱਛ ਸਕਦੇ ਆ, ਨਹੀਂ ਤਾਂ ਫਿਰ ਤੁਸੀਂ ਕਾਲ ਕਰ ਲਿਓ। ਹਾਂਜੀ, ਕੋਈ ਗੱਲ ਨਹੀਂ, ਫਿਰ ਆਪਾਂ ਬਾਅਦ 'ਚੋਂ ਗੱਲ ਕਰਦੇ ਹਾਂ, ਠੀਕ ਹੈ ਜੀ। ਇਸ ਵਕਤ ਆਪਾਂ ਲਾਈਵ ਜਾ ਰਹੇ ਹਾਂ, ਮੈਂ ਲਾਈਵ ਤੋਂ ਫਰੀ ਹੋ ਕੇ ਫਿਰ ਤੁਹਾਨੂੰ ਕਾਲ ਕਰਾਂਗਾ। ਓਕੇ ਜੀ, ਓਕੇ ਜੀ। ਚੈਨਲ ਤੁਸੀਂ ਇੰਸਟਾਗ੍ਰਾਮ 'ਤੇ ਜਾਓਗੇ ਤੇ ਉੱਤੇ ਲਿੰਕ ਪਿਆ ਹੋਇਆ ਸਟੋਰੀ ਦੇ ਵਿੱਚ, ਤੇ ਉੱਥੋਂ ਤੁਸੀਂ ਵੇਖ ਲਿਓ ਸਟੋਰੀ ਦੇ ਵਿੱਚ ਲਿੰਕ, ਠੀਕ ਹੈ ਜੀ। ਹਾਂਜੀ, ਓਕੇ ਜੀ। ਸੋ ਸਭ ਤੋਂ ਪਹਿਲਾਂ ਤਾਂ ਸਾਰੀ ਜਿੰਨੀ ਵੀ ਸੰਗਤ ਜੁੜੀ ਹੈ, ਸਾਡੇ ਕੋਲ 8।